ਇੱਕ ks makhan ਦੀ ਵੀਡੀਓ ਵਾਇਰਲ ਹੋ ਰਹੀ ਹੈ। ਉਹ ਕਹਿ ਰਿਹਾ ਕਿ ਕਿਸੇ ਨੌਜਵਾਨ ਨੂੰ ਕਿ ਨਾਲੇ ਗਲਾਸੀ ਖੜਕਾਵਾਂਗੇ, ਮੋਟਰ ਤੇ ਆ ਜੀ, ਨਾਲੇ ਤੈਨੂੰ ਖੜਕਾਵਾਂਗੇ।
ਮਾਂ ਦਾ ਦੁੱਧ ਪੀਤਾ, ਤੂੰ ਮੈਨੂੰ ਬੁਲਾ, ਦੱਸ ਤੇਰਾ ਕਿੱਥੇ ਐਡਰੈਸ ਆ, ਤੇਰੇ ਘਰ ਆਉਣਾ। ਦੇਖਦਾ ਤੇਰੀ ਗਲਾਸੀ ਨੂੰ, ਤੂੰ ਬੜਾ ਖੱਬੀ ਖਾਨ ਬਣਿਆ।
ks makhan ਤੇ mad sandhu ਦਾ ਮੁੱਦਾ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਭਖਿਆ ਹੋਇਆ ਹੈ। ਹੁਣ ਇਸ ਮਸਲੇ ਦੇ ਵਿੱਚ ਇਸ ਨਿਹੰਗ ਸਿੰਘ ਨੇ ਵੀ ਐਂਟਰੀ ਕਰ ਲਈ ਹੈ। mad sandhu ਦਾ ਪੱਖ ਲੈਂਦੇ ਹੋਏ ਇਸ ਨਿਹੰਗ ਸਿੰਘ ਨੇ ks makhan ਨੂੰ ਵੱਡੀਆਂ ਲਾਹਨਤਾਂ ਪਾਈਆਂ ਨੇ। ਤੁਹਾਨੂੰ ਦੱਸ ਦਈਏ ਕਿ ks makhan ਦੇ ਵੱਲੋਂ mad sandhu ਨੂੰ ਕਾਫੀ ਬੁਰਾ ਭਲਾ ਬੋਲਿਆ ਗਿਆ ਸੀ, ਜਿਸ ਦੇ ਵਿੱਚ ks makhan ਨੇ mad sandhu ਨੂੰ ਮੋਟਰ ਤੇ ਬੁਲਾਉਣ ਦੀ ਗੱਲ ਕਹੀ ਸੀ, ਜਿਸ ਤੇ ਇਸ ਨਿਹੰਗ ਸਿੰਘ ਨੂੰ ਬਹੁਤ ਜ਼ਿਆਦਾ ਗੁੱਸਾ ਆਇਆ ਤੇ ਇਸ ਨਿਹੰਗ ਸਿੰਘ ਨੇ ks makhan ਨੂੰ ਸਿੱਧਾ ਚੈਲੰਜ ਕਰ ਦਿੱਤਾ ਹੈ ਕਿ ਤੂੰ ਮੈਨੂੰ ਆਪਣਾ ਐਡਰੈਸ ਭੇਜ, ਮੈਂ ਆਉਣਾ ਹੈ ਜਿੱਥੇ ਤੂੰ ਬੁਲਾਉਣਾ ਹੈ। ਤਾਂ ਦੋਸਤੋ, ਤੁਹਾਨੂੰ ਦਿਖਾਉਂਦੇ ਹਾਂ ਇਸ ਨਿਹੰਗ ਸਿੰਘ ਦਾ ਪੂਰਾ ਵੀਡੀਓ। ਤੁਸੀਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ। ਉੱਥੇ ਹੀ ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ ਔਰ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਵੀ ਕਰ ਦਿਓ।
ਕਿ ਛਿੱਤਰ ਉਦੋਂ ਵੱਜਣੇ ਚਾਹੀਦੇ ਤੇ ਜਦੋਂ ਇਹਨੇ ਕਕਾਰ ਤਾਰੇ। ਉਦੋਂ ਸਾਡੇ ਪੰਥ ਦੇ ਬਹੁਤ ਸਾਰੇ ਲੋਕ ਨੇ ਜਿਹੜੇ ਉਹਨਾਂ ਨੇ ਇਹਦੇ ਨਾਲ ਘੱਟ ਆਪਣੇ ਕਸਰ ਰੱਖਤੀ। ਇਹ ਕਿਸੇ ਨੂੰ ਬੁਲਾਨਾ ਤੇ ਮਾਂ ਦਾ ਦੁੱਧ ਪੀਤਾ, ਤੂੰ ਮੈਨੂੰ ਬੁਲਾ, ਦੱਸ ਤੇਰਾ ਕਿੱਥੇ ਐਡਰੈਸ ਆ, ਤੇਰੇ ਘਰ ਆਉਣਾ। ਦੇਖਦਾ ਤੇਰੀ ਗਲਾਸੀ ਨੂੰ, ਤੂੰ ਬੜਾ ਖੱਬੀ ਖਾਨ ਬਣਿਆ। ਸਾਲਾ ਤੂੰ ਗੰਦ ਖਾਉਂਦਾ ਇੱਥੇ ਸੰਸਾਰ ਵਿੱਚ, ਸ਼ਰਮ ਕਰ ਕੁਛ। ਕਿਆ ਤੇ ਸਿੱਖੀ ਨੂੰ ਕਲੰਕ ਲੈ ਸਰਦਾਰੀ ਨੂੰ, ਛਿੱਤਰਾਂ ਦੀ ਕਮੀ ਹੈ ਇਹਨਾਂ ਲੋਕਾਂ ਨੂੰ। ਤੂੰ ਸਿਰਫ ਬਹਾਨਾ ਲੈ ਕੇ ਕਕਾਰ ਤਾਰ ਕੇ ਅੱਜ ਲੋਕਾਂ ਦੇ ਨੂੰ ਤੁਸੀਂ ਇੱਥੇ ਗੰਦ ਪਾਉਣ ਨੂੰ ਕਕਾਰ ਤਾਰੇ ਤੇ ਕਕਾਰ ਤਾਂ ਅੰਮ੍ਰਿਤ ਤਾਂ ਲੋਕਾਂ ਨੇ ਬਹੁਤ ਸਾਰੇ ਨੇ ਭੰਗ ਕਰਿਆ, ਪਰ ਇਤਿਹਾਸ ਗਵਾਹ ਏ ਔਰ ਲੋਕ ਯਾਦ ਰੱਖਣਗੇ ਜਿਸ ਢੰਗ ਨਾਲ ਤੈਂ ਸਿੱਖੀ ਨੂੰ ਬਦਨਾਮ ਕਰਕੇ ਕਕਾਰ ਤਾਰੇ ਨਾ, ਤੇਰੀ ਛਿੱਤਰਾਂ ਦੀ ਕਮੀ ਰਹਿ ਗਈ ਆ।